ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟਸ Today ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਸੋਲਾਂ ਅਤੇ ਸਤਾਰਾਂ ਜੁਲਾਈ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਸ ਜ਼ਿਲ੍ਹੇ ਵਿੱਚ ਸਭ ਤੋਂ ਵੱਧ ਮੀਂਹ ਦੇਖਣ ਨੂੰ ਮਿਲ ਸਕਦਾ, ਕਿਉਂਕਿ ਇੱਕ ਬਹੁਤ ਤਗੜਾ ਸਿਸਟਮ ਪੰਜਾਬ ਦੇ ਵਿੱਚ ਕੂਚ ਕਰ ਰਿਹਾ ਹੈ। ਇਹ ਸਿਸਟਮ ਕੋਈ ਨਾਰਮਲ ਸਿਸਟਮ ਨਹੀਂ ਹੈ, ਚੱਕਰਵਾਤੀ ਸਿਸਟਮ ਹੈ, ਜਿਸ ਦੇ ਨਾਲ ਪੰਜਾਬ ਦੇ ਵਿੱਚ ਤੇਜ਼ ਹਨੇਰੀ ਅੱਜ ਚੱਲਣ ਦੀ ਉਮੀਦ ਬਣ ਰਹੀ ਹੈ। ਸਵੇਰ ਤੋਂ ਹੀ ਪੰਜਾਬ ਦੇ ਵੱਖ-ਵੱਖ ਥਾਵਾਂ ਤੇ ਲਗਾਤਾਰ ਦਸ ਤੋਂ ਬਾਰਾਂ ਕਿਲੋਮੀਟਰ ਪ੍ਰਤੀ ਘੰਟੇ ਦੀ ਹਵਾ ਚੱਲ ਰਹੀ ਹੈ। ਕਿਸੇ ਕਿਸੇ ਇਲਾਕੇ ਵਿੱਚ ਤਾਂ ਪੰਦਰਾਂ ਤੋਂ ਵੀਹ ਕਿਲੋਮੀਟਰ ਪ੍ਰਤੀ ਘੰਟੇ ਦੀ ਤੇਜ਼ ਹਵਾ ਦੇਖਣ ਨੂੰ ਮਿਲ ਰਹੀ ਹੈ। ਤੁਸੀਂ ਦੇਖ ਰਹੇ ਹੋ ਕਿ ਜਿਹੜਾ ਪੱਛਮੀ ਸਿਸਟਮ ਬਣਿਆ ਹੋਇਆ ਹੈ ਜੀ, ਇਹ ਇੱਕ ਤਰੀਕੇ ਨਾਲ ਸਾਈਕਲੋਨ, ਐਂਟੀ ਸਾਈਕਲੋਨ ਸਿਸਟਮ ਬਣਿਆ ਹੋਇਆ ਹੈ, ਜੋ ਕਿ ਚੱਕਰਵਾਤੀ ਰੂਪ ਦੇ ਵਿੱਚ ਪੰਜਾਬ ਵੱਲ ਕੂਚ ਕਰ ਰਿਹਾ। ਫਿਲਹਾਲ ਅਗਰ ਗੱਲ ਕੀਤੀ ਜਾਵੇ, ਇਹ ਪੱਛਮੀ ਸਰਹੱਦ ਨੂੰ ਟੱਚ ਕਰ ਚੁੱਕਿਆ, ਜਿਹਦੇ ਵਿੱਚ ਜ਼ਿਲ੍ਹਾ ਫਾਜ਼ਿਲਕਾ, ਫਿਰੋਜ਼ਪੁਰ, ਮੁਕਤਸਰ, ਤਰਨਤਾਰਨ, ਅੰਮ੍ਰਿਤਸਰ, ਮੋਗਾ, ਇਹਨਾਂ ਵਿੱਚ ਇਸ ਦਾ ਅਸਰ ਦੇਖਣ ਨੂੰ ਮਿਲ ਰਿਹਾ। ਥੋੜ੍ਹਾ ਬਹੁਤਾ ਅਸਰ ਸਾਨੂੰ ਹੇਠਲੇ ਪਾਸੇ ਅਗਰ ਗੱਲ ਕੀਤੀ ਜਾਵੇ, ਜ਼ਿਲ੍ਹਾ ਬਠਿੰਡਾ, ਪਟਿਆਲਾ ਦੇ ਵਿੱਚ ਵੀ ਨੇੜੇ ਤੇੜੇ ਤਾਂ ਸੰਗਰੂਰ ਦੇ ਕੁਝ ਕੁ ਇਲਾਕੇ ਵਿੱਚ ਬੱਦਲਵਾਈ ਲਗਾਤਾਰ ਬਣਦੀ ਹੋਈ ਦਿਖਾਈ ਦੇ ਰਹੀ ਹੈ, ਕਿਉਂਕਿ ਆਉਂਦੇ ਕੁਝ ਘੰਟੇ ਦੇ ਵਿੱਚ ਤਗੜੇ ਮੀਂਹ ਦਾ ਰੂਪ ਲੈਂਦੀ ਹੋਈ ਦਿਖਾਈ ਦੇਵੇਗੀ। ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਪੰਜਾਬ ਦੇ ਕਿਹੜੇ ਪਿੰਡ, ਜ਼ਿਲ੍ਹੇ, ਸ਼ਹਿਰ ਤੋਂ ਬਿਲੋਂਗ ਕਰਦੇ ਹੋ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰੋ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਜਿਹੜੀ ਹੈ ਤੁਹਾਨੂੰ ਬਿਨਾਂ ਕਿਸੇ ਰੁਕਾਵਟ ਤੋਂ ਮਿਲਦੀ ਹੋ ਸਕੇ। ਹੁਣ ਅਗਰ ਗੱਲ ਕੀ ਕਰਾਂਗੇ ਤਾਂ ਇਹ ਸਿਸਟਮ ਜਿਹੜਾ ਹੈ, ਇਹ ਤਗੜਾ ਸਿਸਟਮ ਹੌਲੀ ਹੌਲੀ ਆਪਣਾ ਰੂਪ, ਦਾਇਰਾ ਲਗਭਗ ਅੱਜ ਸਵੇਰੇ ਅੱਠ ਵਜੇ ਤੋਂ ਲੈ ਕੇ ਜਾਂ ਫਿਰ ਆਪਾਂ ਕਹਿ ਲਈਏ ਨੌ ਵਜੇ ਤੋਂ ਬਾਅਦ ਆਪਣਾ ਦਾਇਰਾ ਵਧਾਉਂਦਾ ਹੋਇਆ ਦਿਖਾਈ ਦੇ ਰਿਹਾ। ਹੌਲੀ ਹੌਲੀ ਅੱਗੇ ਵਧੇਗਾ ਤਾਂ ਹੌਲੀ ਹੌਲੀ ਇਹ ਅੰਮ੍ਰਿਤਸਰ, ਤਰਨਤਾਰਨ, ਕਪੂਰਥਲਾ, ਜਲੰਧਰ ਨੂੰ ਆਪਣੇ ਦਾਇਰੇ ਵਿੱਚ ਲੈ ਲਵੇਗਾ। ਹੇਠਲੇ ਪਾਸੇ ਜਾਈਏ ਤਾਂ ਤਰਨਤਾਰਨ ਤੋਂ ਨੀਚੇ ਫਾਜ਼ਿਲਕਾ, ਫਿਰੋਜ਼ਪੁਰ, ਫਰੀਦਕੋਟ, ਅੰਮ੍ਰਿਤਸਰ ਤੋਂ ਜਿਹੜੀ ਵੀ ਬੈਲਟ ਜਿੰਨੀ ਵੀ ਆਪਾਂ ਕਹਿ ਲਈਏ ਪਾਕਿਸਤਾਨ ਨੂੰ ਸਰਹੱਦ ਟੱਚ ਕਰਦੀ ਹੈ, ਇਹ ਸਾਰੇ ਜ਼ਿਲ੍ਹੇ ਇਸ ਦੀ ਚਪੇਟ ਵਿੱਚ ਆਉਂਦੇ ਦਿਖਾਈ ਦੇ ਰਹੇ ਨੇ। ਫਿਰ ਲੁਧਿਆਣਾ, ਮੋਗਾ ਵੀ ਹੌਲੀ ਹੌਲੀ ਇਸ ਦੀ ਚਪੇਟ ਵਿੱਚ ਆਉਂਦਾ ਦਿਖਾਈ ਦੇ ਰਿਹਾ। ਹੁਸ਼ਿਆਰਪੁਰ ਅਤੇ ਨਵਾਂ ਸ਼ਹਿਰ ਤੱਕ ਦੁਪਹਿਰ ਤੱਕ ਇਹ ਸਿਸਟਮ ਪਹੁੰਚਣ ਦੀ ਉਮੀਦ ਹੈ। ਲਗਭਗ ਦੁਪਹਿਰ ਤੱਕ ਜਾਂ ਦੋ ਵਜੇ ਦੇ ਨੇੜੇ ਤੇੜੇ ਇਹ ਸਿਸਟਮ ਬਾਕੀ ਪੰਜਾਬ ਦੇ ਵਿੱਚ ਵੀ ਕੂਚ ਕਰਦਾ ਹੋਇਆ ਦਿਖਾਈ ਦੇ ਰਿਹਾ। ਫਿਰ ਲੁਧਿਆਣਾ, ਮੋਗਾ, ਬਰਨਾਲਾ, ਸੰਗਰੂਰ, ਬਠਿੰਡਾ ਇਹਨਾਂ ਇਲਾਕਿਆਂ ਨੂੰ ਵੀ ਲਗਭਗ ਇਹ ਦੁਪਹਿਰੇ ਦੋ ਤੋਂ ਤਿੰਨ ਵਜੇ ਦੇ ਕਰੀਬ ਕਵਰ ਕਰਦਾ ਹੋਇਆ ਦਿਖਾਈ ਦੇਵੇਗਾ, ਜਿਸ ਦੇ ਨਾਲ ਭਾਰੀ ਮੀਂਹ ਦੀ ਉਮੀਦ ਅੱਜ ਪੰਜਾਬ ਦੇ ਵਿੱਚ ਕੀਤੀ ਜਾ ਰਹੀ ਹੈ। ਬਾਕੀ ਪੰਜਾਬ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਰੂਪਨਗਰ ਹੋ ਗਿਆ, ਮੋਹਾਲੀ, ਚੰਡੀਗੜ੍ਹ ਤੇ ਜਿਹੜੀ ਆਖਰੀ ਬੈਲਟ ਜਿਹੜੀ ਆਪਣੀ ਪੂਰਬੀ ਹਿੱਸੇ ਦੀ, ਇਸ ਜ਼ਿਲ੍ਹੇ ਤੱਕ ਇਹ ਪਹੁੰਚਦਾ ਪਹੁੰਚਦਾ ਸ਼ਾਮ ਜਾਂ ਲਗਭਗ ਦੋ ਤੋਂ ਤਿੰਨ ਵਜੇ ਦੇ ਬਾਅਦ ਹੀ ਇਸ ਇਲਾਕੇ ਵਿੱਚ ਪਹੁੰਚਣ ਦੀ ਉਮੀਦ ਬਣਦੀ ਹੋਈ ਦਿਖਾਈ ਦੇ ਰਹੀ ਹੈ, ਜਿਸ ਦੇ ਨਾਲ ਅਸੀਂ ਕਹਿ ਸਕਦੇ ਹਾਂ ਕਿ ਅੱਜ ਪੰਜਾਬ ਦੇ ਵਿੱਚ ਤਗੜਾ ਭਾਰੀ ਮੀਂਹ ਹੋਣ ਦੇ ਚਾਂਸ ਬਣਦੇ ਹੋਏ ਦਿਖਾਈ ਦੇ ਰਹੇ ਨੇ। ਤਾਪਮਾਨ ਦੇ ਵਿੱਚ ਅੱਜ ਵੱਡੀ ਗਿਰਾਵਟ ਆਵੇਗੀ। ਤੇਜ਼ ਹਵਾ, ਜਿਹੜੀ ਠੰਡੀ ਹਵਾ ਚੱਲ ਰਹੀ ਹੈ, ਉਸ ਦੇ ਨਾਲ ਤਾਪਮਾਨ ਕਾਫੀ ਕੰਟਰੋਲ ਵਿੱਚ ਰਹਿਣਗੇ ਅਤੇ ਬਹੁਤ ਸਾਰੇ ਇਲਾਕੇ ਵਿੱਚ ਹੁੰਮਸ ਤੋਂ ਵੀ ਛੁਟਕਾਰਾ ਅੱਜ ਪੰਜਾਬ ਵਾਸੀਆਂ ਨੂੰ ਮਿਲਦਾ ਹੋਇਆ ਦਿਖਾਈ ਦੇਵੇਗਾ। ਬਾਕੀ ਤੁਸੀਂ ਕਮੈਂਟ ਜ਼ਰੂਰ ਕਰਿਆ ਕਰੋ ਤੁਹਾਡੇ ਇਲਾਕੇ ਵਿੱਚ ਕੀ ਹਾਲਾਤ ਨੇ, ਤੁਹਾਡੇ ਕੋਈ ਸੁਜੈਸ਼ਨ, ਕੋਈ ਸਲਾਹ ਹੋਵੇ ਤਾਂ ਉਹ ਵੀ ਦੱਸ ਦਿਆ ਕਰੋ। ਬਾਕੀ ਦੁਪਹਿਰ ਦੀ ਜਾਣਕਾਰੀ ਤੁਹਾਨੂੰ ਡੇਢ ਤੋਂ ਦੋ ਵਜੇ ਤੱਕ ਮਿਲੇਗੀ, ਸ਼ਾਮ ਦੀ ਜਾਣਕਾਰੀ ਛੇ ਸਾਢੇ ਛੇ ਵਜੇ ਤੱਕ। ਬਾਕੀ ਕੱਲ੍ਹ ਦੀ ਗੱਲ ਕਰੀ ਜਾਵੇ ਤਾਂ ਸਤਾਰਾਂ ਤਰੀਕ ਨੂੰ ਹਾਲਾਤ ਜਿਹੜੇ ਨੇ ਉਹ ਵੀ ਕੰਟਰੋਲ ਵਿੱਚ ਹੀ ਰਹਿਣਗੇ। ਬੱਦਲਵਾਈ ਮੀਂਹ ਦੇ ਹਾਲਾਤ ਕੱਲ੍ਹ ਨੂੰ ਵੀ ਬਣਦੇ ਹੋਏ ਦਿਖਾਈ ਦੇ ਰਹੇ ਨੇ। ਬਾਕੀ ਲਗਾਤਾਰ ਹੁਣ ਹਲਕੇ ਦਰਮਿਆਨੇ ਝੜੀਨੁਮਾ ਮਾਹੌਲ, ਬੂੰਦਾਬਾਂਦੀ ਵਾਲੇ ਮਾਹੌਲ ਆਉਂਦੇ ਦਿਨਾਂ ਵਿੱਚ ਦੇਖਣ ਨੂੰ ਮਿਲਣਗੇ। ਉਹਨਾਂ ਬਾਰੇ ਸੰਖੇਪ ਵਿੱਚ ਲਗਾਤਾਰ ਜਾਣਕਾਰੀ ਤੁਹਾਡੇ ਤੱਕ ਅਸੀਂ ਆਪਣੀ ਵੀਡੀਓ ਰਾਹੀਂ ਸਾਂਝੀ ਕਰਦੇ ਰਵਾਂਗੇ। ਬਣੇ ਰਹੋ ਚੈਨਲ ਦੇ ਉੱਪਰ, ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।